ਕੰਮ ਜ਼ਿਆਦਾ ਵੱਧ ਗਿਆ ਯਾਰ।
ਕੋਵਿਡ ਆ ਰਿਹਾ।
ਭੈਣ ਚ ਕੋਵਿਡ ਨਾ ਕਰ ਦਈਏ, ਲੋਕ ਸਾਡੇ ਪੋਗੜੇਗੇ ਨਹੀਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਹੀ ਵਧੀਆ ਬਾਈ। ਗੱਡੀ ਮੈਂ ਕਿਆ ਪੜਿਆ ਯਾਰ? ਅੱਛਾ, ਸਮਾਨ ਠੀਕ ਕਰਾਣੀ ਆ, ਮਿਕਸੀ ਦਾ ਜਾਰ ਪੜਿਆ ਬਾਈ ਬੜਾ। ਓਏ, ਗੱਡੀ ਪੂਰੀ ਪੂਰੀ ਲੰਘਾ ਮੇਰੇ ਤੋਂ ਅਣਜਾਣ ਬੰਦੇ ਜੋ। ਮੇਰੇ ਪਾ ਨਾ ਚੰਡੀਗੜ੍ਹ ਤੇ ਸਮਾਨ ਆਵਾ ਸੈਨੇਟਰੀ ਦਾ, ਤੋ ਉਹ ਵਿਚਾਰੇ ਨੇ ਗੱਡੀ ਲੈ ਕੇ ਆਵਾਂ, ਉਹ ਆਪਣੀ ਪ੍ਰਾਈਵੇਟ ਵਹੀਕਲ ਮਾ ਲੈ ਆਵਾਂ, ਟੂੰਟੀਆਂ ਵਗੈਰਾ ਆਵਾਂ ਰੱਖ ਲਿਆਵਾਂ ਵਿਚਾਰੇ। ਉਹ ਆਵਾਂ ਨਾ, ਉਹ ਪਹਿਲਾਂ ਫੋਨ ਕਰਕੇ ਆਵਾਂ, ਵੀਰ ਜੀ ਆਈਓ ਗੱਡੀ ਕਢਵਾਈਓ, ਉਹਨੂੰ ਡਰ ਲਗਾਇਆ ਗੱਡੀ ਦਾ ਵੀ ਗੱਡੀ ਕਹੀਂ ਵਾਹ ਨਾ ਹੋ ਜਾ। ਬਾਕੀ ਸ਼ਹਿਰ ਜਾ ਰਿਹਾ ਬਾਈ। ਪਹਿਲਾਂ ਸਵੇਰੇ ਅੱਜ ਕੰਮ ਹੋਰ ਤਾਂ ਟਾਈਮ ਹੋ ਰਿਹਾ ਵੀਰੋ ਚਾਰ ਉੱਨੀ, ਸਾਢੇ ਚਾਰ ਹੋ ਗਏ। ਆਪਾਂ ਨੂੰ ਨਾ ਸਮਾਨ ਚਾਹੀਦਾ ਤਾਂ ਕੁਛ, ਔਰ ਇੱਕ ਲੈਣਾ, ਇੱਕ ਬਾਈ ਨੇ ਇਨਵਰਟਰ ਮੰਗਾਇਆ ਬਾਈ, ਉਹ ਕਹਿ ਰਿਹਾ ਮੈਨੂੰ ਜ਼ਰੂਰੀ ਲਿਆ ਕੇ ਦੇ, ਪੈਸੇ ਦੇ ਦੇਂਗੇ ਤੇਰੇ ਵੀ ਤੇਰੇ ਪਾਸ। ਚਲੋ ਨਿਊ ਆ, ਆਪਾਂ ਨੂੰ ਥੋੜਾ ਹੋਲਸੇਲ ਰੇਟ ਮਿਲ ਜਾਗਾ ਵੀ ਮਾਨੂੰ ਜੇ ਮੈਂ ਜਾਊਂਗਾ, ਨਹੀਂ ਤਾਂ ਮੈਂ ਵੀ ਲੈ ਆਉਂਗਾ, ਪਰ ਮਾਨੂੰ ਕੁਛ ਹੋਰ ਰੇਟ ਮਿਲਾਗਾ। ਚਲੋ ਮਾਂ ਯਾਰ ਕੋਈ ਜਾਏਗਾ ਸਾ ਵੀਰ ਆ ਜਾਇਆ ਮਾਂ, ਗਰੰਟੀ ਵਾਰੰਟੀ ਪਿੱਛੇ ਫਿਰ ਮੈਨੂੰ ਨਾ ਕਹੀਓ ਬਈ ਜੇ ਉਹ ਕਰ ਵਾਹ ਕਰ, ਤੈਨੂੰ ਪਤਾ ਸੋਚ ਮੇਲੇ। ਉਹ ਕਹਿ ਰਿਹਾ ਨਾ ਨਾ ਯਾਰ, ਤੈਨੂੰ ਕੁਛ ਨਹੀਂ ਕਹਿੰਦੇ ਹੈ, ਕੰਪਨੀ ਕਾ ਲਿਆਈਏ ਵੀ ਕੋ ਟੋਲ ਫ੍ਰੀ ਵਾਲਾ। ਮੈਂ ਕਿਹਾ ਚੱਲ ਕੋਈ ਨਹੀਂ, ਉਹ ਲਿਆ ਦੇਂਗੇ ਤੇਰਾ ਬਾਈ। ਕੈਸ਼ ਵਾਲੀ ਡੀਲ ਹੋ ਆਪਾਂ ਕਰ ਲਿਆ ਬਾਈ। ਪਤਾ ਕਿਆ ਚੱਕਰ ਆ, ਇਨਵਰਟਰ ਏਸੀ ਯਾਰ, ਨਾ ਇਨਵਰਟਰ ਏਸੀ ਕਹਿ ਰਿਹਾ, ਇਨਵਰਟਰ ਬਾਈ ਪੱਚੀ ਤੀਹ ਹਜ਼ਾਰ ਰੁਪਏ ਕੀ ਆਈਟਮ ਆ, ਫਿਰ ਉਧਾਰ ਕਰੋ, ਫਿਰ ਉਸਕੀ ਵਾਹ ਕਰੋ, ਥੋੜਾ ਜਿਹਾ ਔਖਾ ਹੋ ਜਾ। ਬਾਕੀ ਦੇਖੋ ਪਰਮਾਤਮਾ ਅਗਲੀ ਗਰਮੀ ਜੋਗਾ ਆਪਾਂ ਨੂੰ ਇਤਨਾ ਸਟੇਬਲ ਕਰ ਦੇ ਵੀ ਆਪਾਂ ਰੱਖ ਸਕਾਂ ਇਨਵਰਟਰ ਏਸੀ। ਨਾ ਇਨਵਰਟਰ ਏਸੀ ਨਹੀਂ ਰੱਖ ਸਕਦੇ, ਇਨਵਰਟਰ ਰੱਖ ਸਕਾਂ, ਬੈਟਰੀ ਰੱਖ ਸਕਾਂ, ਫਿਰ ਹੋ ਜਾਏਗਾ ਕੰਮ ਸੈੱਟ, ਠੀਕ ਨਹੀਂ ਫਿਰ ਦੇ ਦੇ ਕਰਾਂਗੇ। ਅੱਛਾ, ਆਪਾਂ ਨੂੰ ਹੋਰ ਵੀ ਆਪਾਂ ਬਜਾਜ ਵਾਲਿਆਂ ਗੱਲ ਵੀ ਬਾਤ ਕਰ ਰਹੇ ਹਾਂ ਹਾਲੀ, ਉਹਨਾਂ ਕੋਲ ਕੋਈ ਆਪਣੀ ਨਾ ਸੈਟਿੰਗ ਨਹੀਂ ਆ ਰਹੀ ਹੈ। ਜਿਸ ਤਰ੍ਹਾਂ ਬਜਾਜ ਫਾਈਨੈਂਸ ਵਾਲੇ ਆ ਵੀ ਆਪਣਾ ਜੀ ਐਸ ਟੀ ਹੈ, ਸਾਰਾ ਕੁਝ ਹੈ, ਆਪਾਂ ਨੂੰ ਕੋਈ ਚੱਕਰ ਨਹੀਂ ਹੈ ਵੀ ਕਿਸੇ ਕਿਸ਼ਤਾਂ ਕੁਸ਼ਤਾਂ ਕਰਾਣੀ ਹੋਈ ਕਿਸੇ ਚੀਜ਼ ਵੀ, ਉਹ ਕਿਸ਼ਤਾਂ ਕਰਦੇ ਕਰਾਂਗੇ। ਜਿਸ ਤਰ੍ਹਾਂ ਇਨਵਰਟਰ ਕੀ ਹੋ ਗਈ ਬਾਈ, ਚਾਹੇ ਏਸੀ ਵੀ ਹੋ ਗਿਆ, ਫਿਰ ਤਾਂ ਏਸੀ ਵੀ ਰੱਖ ਲੈਂਗੇ ਚਾਹ ਕਿਉਂਕਿ ਕਿਸ਼ਤਾਂ ਫਿਰ ਉਹ ਬਜਾਜ ਵਾਲਿਆਂ ਲੈਣੀ ਹੋ, ਆਪਣੀ ਕੋਈ ਸਿਰਦਰਦੀ ਨਹੀਂ, ਆਪਣੇ ਵੱਲੋਂ ਪੈਸੇ ਪੂਰੇ ਆ ਜਾਏ ਆ। ਉਹ ਦੇਖਾਂਗੇ, ਕਰਾਂਗੇ, ਹੋ ਜਾ ਸ਼ਾਇਦ ਜਿਤਨੀ ਜਲਦੀ ਹੋ ਸਕਾ ਮਾਲਕ ਉਤਨਾ ਬੈਸਟ ਹੈ। ਬਾਕੀ ਚਲਾਂ ਬਾਈ ਜਲਦੀ ਜਲਦੀ। इसका फास्टैग से तो ਹੋਵਾ ਫਾਇਦਾ ਬਾਈ, ਇੱਕ ਦੋ ਸਕਿੰਟ ਲਗਾ ਦੇਖੋ ਲੈ। ਨਹੀਂ ਉਰਾ ਪਹਿਲਾਂ ਮੈਂ ਪੰਜ ਪੰਜ ਸੱਤ ਸੱਤ ਮਿੰਟ ਲੱਗ ਜੇ ਕਰਾਂਦੇ, ਕੋਈ ਨੰਬਰ ਭਰੇ ਕਰਾਂਦੇ, ਫਿਰ ਉਹ ਚੈੱਕ ਕਰੇ ਕਰਾਂਦੇ, ਫਿਰ ਲਾਏ ਕਰਾਂਦੇ। ਇਹ ਟੈਗ ਜਿੱਦਣ ਦਾ ਨਵਾਂ ਹੋਇਆ, ਮੈਂ ਕਹਾਂ ਖੜਦੇ ਵੀ ਨਹੀਂ ਇੱਕ ਸਕਿੰਟ ਵੀ, ਗੱਡੀ ਮਸੋਂ ਖੜਾ ਆ। ਇਹਨਾਂ ਬ੍ਰੇਕ ਵਾ ਹੌਲੀ ਸੀ ਪੈਰ ਰੱਖੋ, ਚਲਦੇ ਚਲਦੇ ਹੀ ਫੇਰ ਹੋ ਜਾ ਬਾਈ, ਰੋਕਣ ਦੀ ਲੋੜ ਨਹੀਂ ਪੜਦੀ ਹੈ।
ਮਿੱਤਰੋ, ਗੱਡੀ ਪਰ ਖੜਾ ਦੀ ਜੇ ਮੰਜੀ ਸਾਹਿਬ ਗੁਰਦੁਆਰਾ ਬਾਈ। ਪੂਰਾ ਸਾਰੇ ਨਾ ਮਿਕਸੀ ਵਾਲੀਆਂ ਬਾਈ, ਇਹ ਦੇਖੋ ਸੁਜਾਤਾ ਸੁਜਾਤਾ, ਉਹ ਸਾਰੀ ਤੁਰ ਤੇ ਤੁਰ ਤੱਕ। ਇਹ ਬੰਦਾ ਠੀਕ ਕਰਾ ਮਿਕਸੀਆਂ, ਇਹਨੂੰ ਦੇ ਕੇ ਜਾਊਂਗਾ। ਦਸ ਮਿੰਟ ਲਾਣੇ ਇਹਨੇ, ਆਂਦੇ ਹੋਏ ਚੱਕ ਲੂੰਗਾ। ਲਓ ਮਿੱਤਰੋ, ਮੀਂਹ ਆ ਗਿਆ ਤਾਂ ਮੈਂ ਤਾਂ ਸੌਦਾ ਲੈਣ ਲੱਗਿਆ ਤਾਂ ਚਲੋ ਬੰਦ ਕਰ ਦਈਏ ਵਾਈਪਰਾਂ ਦਾ, ਇੰਨਾ ਹਾਲੀ ਟਾਈਮ ਨਹੀਂ ਆਇਆ ਬਾਈ। ਦੇਖੀ ਵੀਰੇ ਦੇਖੀ, ਬਾਕੀ ਬਾਹਰੋਂ ਬਾਹਰ ਨਿਕਲ ਜੂੰਗਾ ਇੱਧਰ ਨੂੰ ਗੁੜ ਮੰਡੀ ਮੈਨੂੰ। ਬਾਕੀ ਬਾਈ ਗਰਮੀ ਬਹੁਤ ਹੋ ਰਹੀ ਸੀ, ਜੇ ਮੀਂਹ ਚੱਜ ਤਰ੍ਹਾਂ ਪੜਾ ਨਾ ਤਾਂ ਸਵਾਦ ਆ, ਕਿਉਂਕਿ ਲੋੜ ਵੀ ਹੈ ਹਾਲੀ ਕੋਈ। ਇਹ ਤਾਂ ਇੱਕ ਮਹੀਨਾ, ਦੋ ਮਹੀਨਾ, ਤਿੰਨ ਮਹੀਨਾ ਲੋੜ ਹੋਆ ਮੀਂਹ ਕੀ ਬਾਈ ਮੀਂਹ, ਕਿਉਂਕਿ ਜੀਰੀਆਂ ਲਾਣੀਆਂ, ਸਾਰਾ ਕੰਮ ਹੋਣਾ ਆ, ਪੌਦਾ ਵੀ ਉੱਠਦੀ ਨਹੀਂ ਹੈ ਮੀਂਹ ਦੇ ਬਿਨਾ। ਫੋਨ ਆ ਗਿਆ ਮੇਰੇ ਕੋਲ, ਪਲੰਬਰਾਂ ਕੇ ਫੋਨ ਆਵਾ ਮੇਰੇ ਪਾਸ। ਕੰਮ ਜ਼ਿਆਦਾ ਵੱਧ ਗਿਆ ਯਾਰ।
कोविड आ रहा है।
ਭੈਣ ਚ ਕੋਵਿਡ ਨਾ ਕਰ ਦਈਏ, ਲੋਕ ਸਾਡੇ ਪੋਗੜੇਗੇ ਨਹੀਂ।
भैया, चेक करना।
ਆਏ ਓਏ। ਮੈਨੂੰ ਪੈਦਲ ਪੈਦਲ ਚਲੇ ਗਿਆ ਤਾਂ ਦੋ ਢਾਈ ਦਾ ਟਾਈਮ ਹੋ ਰਿਹਾ, ਧੁੱਪ ਇੰਨੀ ਲੱਗ ਰਹੀ ਹੈ। ਮੈਂ ਕਹਿੰਦਾ ਕਿਆ ਮਾਂ ਲੈ ਗਲੀ ਮਗਲੀ ਮੈਂ ਨਿਕਲ ਜੂੰ, ਮੁੱਖ ਹੋ ਗਿਆ। ਪਰ ਡਾਕਟਰ ਕਹਿੰਦਾ ਬੁਖਾਰ ਕਰਕੇ ਬੀਪੀ ਵੀ ਘਟ ਰਿਹਾ ਤੇਰਾ। ਮੈਂ ਕਿਹਾ ਚੰਗੇ ਫਸੇ ਯਾਰ, ਅੱਜ ਤੋਂ ਸਰੀਰ ਜਵਾਬ ਦੇਣਾ ਮੈਨੂੰ। ਬੁਖਾਰ ਆ, ਪਤਾ ਨਹੀਂ ਕਿੰਨੇ ਸਾਲ ਬਾਅਦ ਹੋਇਆ, ਘੱਟੋ ਘੱਟ ਛੇ ਸੱਤ ਸਾਲ ਨਾ ਹੋ ਗਏ ਹੁਣ ਬੁਖਾਰ। ਮੈਨੂੰ ਬੁਖਾਰ ਨਹੀਂ ਹੁੰਦਾ ਸੌਖਾ ਸੌਖਾ, ਅੱਜ ਹੋਇਆ ਬੁਖਾਰ। ਉਹ ਵੀ ਸਾਲਾ ਗੋਲੀ ਦੇ ਕੇ ਠੀਕ ਹੋ ਜਾਗਾ, ਠੀਕ ਕੋਈ ਬੜੀ ਬਾਤ ਨਹੀਂ। ਜੇ ਹੋਆਗਾ ਤਾਂ ਜੇ ਹੋਆ ਤਾਂ ਮੈਨੂੰ ਚੱਜ ਤਰ੍ਹਾਂ ਹੀ ਹੋਆ, ਫਿਰ ਮੈਂ ਪੰਜ ਸੱਤ ਦਿਨ ਲਾ ਕੇ ਹੀ ਛੁੱਟੂਆਂ, ਨਹੀਂ ਹੁੰਦਾ ਨਹੀਂ ਮੈਨੂੰ ਸੌਖਾ ਸੌਖਾ ਬੁਖਾਰ। ਹੋ ਗਿਆ ਦੁਕਾਨ ਏਸੀ ਬੰਦ ਕਰੂੰ ਪਹਿਲਾਂ ਤਾਂ ਯਾਰ। ਹੂੰ ਸੂਰਿਆ ਸਾਲਾ ਅੰਗੜਾਈਆਂ ਤੋੜ ਰਿਹਾ। ਕੱਲ੍ਹ ਨਾ ਬਾਈ ਗਰਮ ਸਰਦ ਹੋ ਗਿਆ, ਕੁਛ ਬਰਸਾਤ ਵੜ ਰਹੀ ਸੀ, ਕੁਛ ਗਰਮੀ ਦੀ, ਏਸੀ ਮਤ ਨਿਕੜਿਆ ਕਹੀਂ, ਗੱਡੀ ਮਤ ਨਿਕੜਿਆ, ਪਤਾ ਨਹੀਂ ਕਹਾਂ ਨਹੀਂ ਬਾਈ। ਸਾਰਾ ਬੁਖਾਰ ਹੋ ਗਿਆ, ਬੁਰਾ ਹਾਲ ਹੋਇਆ ਪੜਿਆ, ਕੱਪੜਾ ਲੈ ਕੇ ਪੜਿਆ ਬਾਈ। ਟਾਈਮ ਤੋਂ ਬਾਰਾਂ ਵੱਜ ਰਹੇ ਆ, ਬੰਦਾ ਗਿਆ ਹੋਇਆ ਰੋਟੀ ਖਾਣ ਮੇਰਾ ਰੱਖਿਆ ਜਿਹੜਾ ਯਾਰ, ਬੁਰਾ ਹਾਲ ਹੋਇਆ ਪੜਿਆ। ਜਿਸ ਤਰ੍ਹਾਂ ਉਹ ਕਹਿ ਨਹੀਂ ਦਿੰਦੇ ਹੈ ਵੀ ਖੇਤੀ ਵਰਗਾ ਧੰਦਾ ਨਹੀਂ ਹੈ ਨਾ, ਜ਼ਿਮੀਂਦਾਰ ਵਰਗਾ ਬੰਦਾ ਨਹੀਂ, ਵੀ ਖੇਤੀ ਧੰਦਾ ਐਸੀ ਹੋਵਾ, ਖੇਤੀ ਵਰਗਾ ਨਜ਼ਾਰਾ ਕਹਾਂ ਸਾਲਾ। ਹਾਂ, ਇਸ ਚੀਜ਼ ਮੈਂ ਦੁਕਾਨਦਾਰੀ ਮੈਂ ਚਲੋ ਸਾਰੇ ਕੁਛ ਹੋਆ ਬਾਈ, ਬੰਦਾ ਘੱਟ ਨਹੀਂ ਹੈ, ਮੰਨ ਕੇ ਚਲੋ ਜਿਹੜੀ ਚੀਜ਼ ਆ ਕੁਛ ਨਾ ਕੁਛ ਦੇ ਕੇ ਹੀ ਜਾਣਾ ਉਸਨੇ ਵੇਚ ਵੱਟ ਕਾ, ਤੋ ਉਹ ਚੀਜ਼ ਉਹ ਆ ਵੀ ਐਸ ਪ੍ਰਸਤੀ ਤੋਂ ਬਸ ਖੇਤੀ ਮੈਂ ਹੀ ਹਾਂ, ਹੋਰ ਕਹੀਂ ਨਹੀਂ ਹੈ ਐਸ ਪ੍ਰਸਤੀ ਬਾਈ। ਕਹਦੇ ਕਰਾਂ ਵੀ ਉਹ ਜੱਜ ਵੀ ਬੰਦਾ ਲੱਗ ਜਾ, ਫਿਰ ਵੀ ਉਹਨੇ ਉੱਠ ਕੇ ਜਾਣਾ ਪੜਾ ਆ। ਜ਼ਿਮੀਂਦਾਰ ਆਪਣਾ ਮੂਡ ਪਾ ਅਗਲੇ ਕੇ ਚਾਹ ਕੁਛ ਹੁੰਦਾ ਹੋਆ, ਨਹੀਂ ਜਾਣਾ ਤਾਂ ਨਹੀਂ ਜਾਣਾ ਅਗਲੇ ਨੇ।
ਇਹ ਦੁਕਾਨਦਾਰੀ ਵੀ ਉਹੀ ਚੀਜ਼ ਆ, ਬੁਖਾਰ ਹੋ ਰਿਹਾ, ਬੁਰਾ ਹਾਲ ਹੋਇਆ ਪੜਿਆ, ਫਿਰ ਵੀ ਉਰਾ ਦੁਕਾਨਾਂ ਪੜਿਆ ਦੇਖ ਚਾਦਰ ਲੈ ਕੇ, ਠੰਡ ਵੀ ਲੱਗ ਰਹੀ, ਬੁਖਾਰ ਵੀ ਹੋ ਰਿਹਾ, ਲੂਜ਼ ਮੋਸ਼ਨ ਲੱਗ ਰਹੇ ਆ, ਪਰ ਨਾ ਗਾਹਕ ਟੁੱਟਾ। ਇਸ 'ਚ ਚੱਕਰ ਹੋਰ ਹੋਣ ਕਰਕੇ ਗਾਹਕ ਵੀ ਕਿਆ ਟੁੱਟਾ। ਜੇ ਦੁਕਾਨ ਬੰਦ ਕਰਾਂ ਫਿਰ ਘਰਾਂ ਨੂੰ ਆਈ ਜਾਂ ਲੋਕ ਬੈਲਾਂ ਮਾਰੀ ਜਾਂ ਵੀਰੇ ਉਹ ਸਮਾਨ ਦੇ, ਉਹ ਦੇ, ਉਹ ਦੇ। ਪਹਿਲਾਂ ਮੈਂ ਅੰਦਰ ਹੀ ਪੜਿਆ ਤਾਂ ਮੈਂ ਕਿਹਾ ਚੱਲ ਖੋਲ੍ਹ ਲੂੰਗਾ, ਖੋਲ੍ਹ ਲੂੰਗਾ, ਸ਼ੋਪ ਖੋਲ੍ਹ ਲੂੰਗਾ, ਪਰ ਨਾ ਫਿਰ ਮੈਂ ਕਿਹਾ ਚੱਲ ਇਸ ਤੇ ਚੰਗਾ ਮੈਂ ਦੁਕਾਨ ਹੀ ਪੜ ਜੂੰਗਾ। ਉਰੇ ਬੰਦਾ ਚੱਲ ਆਊਟ ਅਸਰ ਦਵਾ, ਫਿਰ ਅੰਦਰ ਤੇ ਉੱਠ ਕੇ ਬੁਰਾ ਹਾਲ। ਮੈਂ ਕਿਹਾ ਉਹ ਚੀਜ਼ ਆ ਵੀ ਖੇਤੀ ਯਾਰ, ਖੇਤੀ ਉਹ ਆ ਖੇਤੀ ਪਰ ਬਸ ਨਜ਼ਾਰੇ ਲੈਣੇ ਤਾਂ ਖੇਤੀ ਕਰੋ, ਹੋਰ ਕੋਈ ਕੰਮ ਨਹੀਂ। ਹਾਂ, ਖੇਤੀ ਮਾ ਪੈਸਾ ਪੂਸਾ ਤਾਂ ਚਲੋ ਠੀਕ ਆ, ਆਪਣੀ ਜਗ੍ਹਾ ਠੀਕ, ਕਿਉਂਕਿ ਫਸਲ ਮਰ ਜਾ, ਨਿਰਭਰ ਬੰਦਾ ਕਿਸੇ ਹੋਰ ਚੀਜ਼ ਪਰ ਆਇਆ। ਇਹ ਇੱਕ ਐਸੀ ਚੀਜ਼ ਆ, ਮੰਨ ਕੇ ਚਲੋ ਕੋਈ ਵੀ ਚੀਜ਼ ਆ ਯਾਰ, ਚਲੋ ਉਹ ਆਪਣੇ ਵਾਲ ਵਾਲ ਵੀ ਫਟਾਈ ਆ, ਦਸ ਵੀਹ ਰੁਪਏ ਛੋੜ ਕੇ ਹੀ ਜਾਣਾ ਇਸਨੇ। ਨਾ ਤਾਂ ਇਸਮੇਂ ਘਾਟਾ ਪੜਨਾ, ਨਾ ਇਹਨੂੰ ਮੀਂਹ ਕਾ ਡਰ, ਨਾ ਹਨੇਰੀ ਕਾ ਡਰ, ਨਾ ਇਹਨੂੰ ਪਾਣੀ ਲਾਣਾ, ਠੀਕ ਨਹੀਂ। ਇਹ ਚੀਜ਼ ਹੁਆ ਬਸ ਇਸਮੇਂ ਖੇਤੀ ਮੈਂ ਉਹ ਆ ਯਾਰ, ਫਸਲ ਬੀਜੀ ਆ, ਮੌਸਮ ਪਾ ਸਾਰੀ ਡਿਪੈਂਡ ਆ, ਪਰਮਾਤਮਾ ਕੇ ਸਿਰ ਪਾ ਬਸ। ਵੀ ਮੀਂਹ ਜ਼ਿਆਦਾ ਪੜ ਗਿਆ ਸਾਲਾ ਕਿਆ ਬਣਾਗਾ, ਨਾ ਪੜਿਆ ਤਾਂ ਔਖਾ, ਇਹੋ ਪੰਗਾ ਬਸ, ਹੋਰ ਕੁਛ ਨਹੀਂ ਬਾਈ। ਹੋਰ ਨਜ਼ਾਰੇ ਨਜ਼ਾਰੇ ਆ। ਇਹ ਆਪਾਂ ਖੇਤੀ ਕਦ ਬੰਦਾ ਆਪਣੀ ਮਨ ਮਰਜ਼ੀ ਦੇ ਬੰਦੇ, ਨਾ ਜਾਓ, ਨਾ ਨਹੀਂ ਜਾਣਾ ਤਾਂ ਨਾ ਜਾਓ, ਉਰਾ ਨਹੀਂ। ਦੁਕਾਨਦਾਰੀ ਚੀਜ਼ ਐਸੀ, ਕੋਈ ਬਿਜ਼ਨਸ ਬੰਦਾ ਕਰਾ, ਦੁਕਾਨਦਾਰੀ ਕਿਆ, ਚਾਹੇ ਜੋਬ ਵੀ ਕਰ ਰਿਹਾ ਬੰਦਾ, ਜਾਣਾ ਤਾਂ ਫਿਰ ਪੜਾ ਹੀ ਅਗਲੇ ਨੂੰ। ਮਜਬੂਰੀ ਹੋ ਜਾ ਬੰਦੇ ਕੀ, ਮਜਬੂਰੀਆਂ ਪੜੇ ਆਰਾਮ ਤੇ ਉਰਾ ਸੋ ਰਹੇ ਆ। ਬਹੁਤੇ ਬੰਦੇ ਕਹਦੇ ਨਾ ਵੀ ਕਿਆ ਸਵਾਦ ਆ ਕਿਆ ਨਹੀਂ, ਕਿਉਂਕਿ ਮਨ ਤੋਂ ਖੇਤੀ ਕਰੀ ਹੋਈ ਹੈ ਨਾ, ਮਨ ਪਤਾ ਕਿਆ ਸਵਾਦ ਥਾ। ਨਹੀਂ ਜਾਣਾ, ਬੁਖਾਰ ਹੁੰਦਾ, ਮੈਂ ਕਹਿੰਦਾ ਅੰਦਰ ਏਸੀ ਲਾ ਕੇ ਆਰਾਮ ਤੇ ਪੜੇ ਹੁੰਦੇ, ਚਾਹ ਦੋ ਦਿਨ ਨਾ ਉੱਠਦੇ। ਪਰ ਇਹ ਵੀ ਨਹੀਂ ਬਾਈ, ਇਹ ਵੀ ਮਜਬੂਰੀ ਆ। ਦੁਕਾਨਦਾਰੀ ਚੀਜ਼ ਐਸੀ ਹੈ, ਉਹ ਘਰ ਤੇ ਬਾਹਰ ਨਹੀਂ ਬੰਦਾ ਨਿਕਲ ਸਕਦਾ। ਇਸ ਮੈਂ ਉਹ ਦੇਖਿਆ ਮਨ ਇੱਕ ਹਿਸਾਬ ਕੀ ਨਾ ਮਿੱਠੀ ਜੇਲ੍ਹ ਹੈ ਇਹ ਮਿੱਠੀ ਜੇਲ੍ਹ, ਜਿਸ ਤਰ੍ਹਾਂ ਬਾਹਰ ਕੇ ਬੰਦੇ ਗਏ ਹੋਏ ਨਾ, ਬਸ ਕਮਾਈ ਵੀ ਹੋ ਰਹੀ ਆ, ਸਾਰਾ ਨਹੀਂ ਹੋ ਰਿਹਾ, ਇਹ ਇੱਕ ਤਰ੍ਹਾਂ ਕੀ ਮਿੱਠੀ ਜੇਲ੍ਹ ਸੀ ਟਾਈਪ ਹੋਇਆ। ਚਲੋ ਹਾਂ, ਇੱਕ ਆਰਾ ਵੀ ਲੱਗ ਰਹੇ ਆਪਣਾ ਬਿਜ਼ਨਸ ਸੈਟਅਪ ਵੀ ਹੋ ਗਿਆ, ਅਲੱਗ ਹੋ ਗਿਆ। ਚਲੋ ਪਤਾ ਕਿਆ, ਸਾਰੀ ਉਮਰ ਬਾਈ ਵਿਹਲੇ ਰਹਿ ਕਾ ਨਹੀਂ ਸਰਦਾ ਹੈ। ਹਾਂ, ਇੱਕ ਉਮਰ ਹੋਵਾ ਬਾਈ, ਦੇਖ ਪੱਚੀ ਛੱਬੀ ਸਾਲ ਆਪਾਂ ਨੇ ਵੀ ਨਜ਼ਾਰੇ ਲਈਏ ਘਰ ਕੇ ਸਿਰ ਪਾ ਖੇਤੀ ਕਰ ਰਹੇ ਤੇ ਨਾ ਕਹੀਂ ਆਣਾ ਜਾਣਾ, ਸਾਰੇ ਕਹੀਂ ਘੁੰਮ ਰਹੇ ਤੇ ਕਰ ਰਹੇ ਤੇ ਨਹੀਂ। ਜਿਸ ਤਰ੍ਹਾਂ ਜੂਨ ਦਾ ਮਹੀਨਾ ਹੋ ਗਿਆ ਤਾਂ ਪਿਛਲੇ ਮਹੀਨੇ ਤੋਂ ਕਾ ਪਿਛਲੇ ਸਾਲ ਤਾਂ ਨਹੀਂ ਹੋ ਰਿਹਾ, ਚਲੋ ਚਲੋ ਲੇਹ ਲਦਾਖ ਜਾਣਾ ਵਾ ਕਰ, ਇਹ ਕਾ ਕੋਈ ਪਲਾਨ ਨਹੀਂ ਲੇਹ ਲਦਾਖ ਦਾ ਕਿ ਇੰਨੀ ਛੁੱਟੀਆਂ ਕਹਾਂ ਲਗਾ ਕਹਾਂ ਨਹੀਂ ਯਾਰ, ਆਪਣੇ ਕੰਮ ਬਹੁਤ ਔਖਾ ਬਾਈ। ਬਾਕੀ ਚਲੋ ਹੌਲੀ ਹੌਲੀ ਚੱਲ ਬਣਾਂਗਾ ਸੈਟ, ਬੰਦੇ ਜੁੜਾਂਗੇ ਹੋਰ ਗੈਲ, ਵਧੀਆ ਬੰਦੇ ਵੀ ਮਿਲਾਂਗੇ ਜਿਹੜੇ ਸੇਲ ਕਾ ਵੀ ਕਰ ਸਕਾਂ, ਫਿਰ ਸ਼ਾਇਦ ਫ੍ਰੀ ਹੋ ਸਕਾ ਬੰਦਾ। ਵੈਸੇ ਮੈਂ ਨਹੀਂ ਦੇਖਿਆ ਅੱਜ ਤੱਕ ਦੁਕਾਨਦਾਰ ਤਾਂ ਕਦੀ ਫ੍ਰੀ ਹੋ ਹੀ ਨਹੀਂ ਸਕਦਾ ਹੈ, ਬਹੁਤ ਔਖਾ ਬਾਈ। ਬਾਕੀ ਪੜੇ ਤੇ ਆਰਾਮ ਤੇ ਯਾਰ। ਹਾਏ ਓਏ, ਸਕੈਨਰੋਂ ਮਾਰ ਦੋ ਕੋਈ ਅੱਠ ਦਸ ਲੱਖ ਰੁਪਈਆ।
ਲੋ ਬਈ, ਕੰਮ ਵਾਸਤੇ ਬਾਹਰ ਹੋ ਗਿਆ, ਡੈਡੀ ਨੇ ਬਿਠਾਇਆ ਤੇ ਦੁਕਾਨ ਮਾ। ਥੋੜਾ ਪਤਾ ਨਹੀਂ ਕਿਆ ਹੋ ਰਿਹਾ, ਠੰਡ ਬਹੁਤ ਲੱਗ ਰਹੀ, ਪਰ ਏਸੀ ਚੱਲ ਰਿਹਾ ਦੁਕਾਨ ਮਾ। ਔਰ ਸਾਲੀ ਲੱਤਾਂ ਮਾ ਬਾਹਾਂ ਮਾ ਇੰਨੀ ਤੜਮੱਛੀ ਲੱਗ ਰਹੀ ਨਾ, ਪਤਾ ਨਹੀਂ ਕਿਆ ਹੋ ਰਿਹਾ ਕਿਆ ਨਹੀਂ। ਝਾਲ ਸੀ ਉੱਠ ਰਹੀ, ਨਾ ਸਾਲੀ ਨੀਂਦ ਆ ਰਹੀ, ਨਾ ਸੋਇਆ ਜਾ ਰਿਹਾ, ਨਾ ਬੈਠਿਆ ਜਾ ਰਿਹਾ, ਉਹੀ ਬੇਚੈਨੀ ਸੀ ਹੋ ਰਹੀ ਆ ਬੁਖਾਰ ਕਰਕੇ। ਬੁਰਾ ਹਾਲ ਕਰ ਦਿਆ ਬੁਖਾਰ ਨੇ। ਹਾਏ ਹਾਏ, ਓਹੋ, ਕਿਆ ਕਰਾਂ ਕਿਆ ਨਾ ਕਰਾਂ, ਬੁਖਾਰ ਵੀ ਸਾਲਾ ਤੰਗੋ ਕਰਾਂ। ਏਸੀ ਨਹੀਂ ਮੈंने ਚਲਾ ਰੱਖਿਆ, ਮੈंने ਬੰਦੋ ਕਰ ਰਿਹਾ, ਠੰਡ ਲੱਗ ਰਹੀ ਸਾਲੀ ਮੈਨੂੰ ਪੱਖੇ ਵਾਂਗ। ਲਓ ਮਿੱਤਰੋ, ਦਿਨ ਅੱਜ ਤੀਸਰੇ ਕੀ ਸ਼ੁਰੂਆਤ ਹੋ ਗਈ, ਕਿਉਂਕਿ ਦੋ ਦਿਨ ਹੋ ਗਏ ਬਾਈ। ਪਹਿਲਾਂ ਇੱਕ ਦਿਨ ਵਲੌਗ ਨਹੀਂ ਬਣਿਆ, ਫਿਰ ਇੱਕ ਕੱਲ ਬਿਮਾਰ ਬਹੁਤ ਥਾ, तो ਸਾਰਾ ਦਿਨ ਬਸ ਉਸੀ ਮੈਂ ਰਿਹਾ। ਅੱਜ ਪੂਰਾ ਸੈੱਟ, ਸਵੇਰੇ ਉੱਠਿਆ ਫੁੱਲ ਕਾਇਮ ਉੱਠਿਆ ਬਾਈ, ਨਹੀਂ ਸਰੀਰ ਖਰਾਬ ਹੋ ਗਿਆ ਤਾ, ਖਤਮ ਹੋ ਗਿਆ ਜਮੀ। ਬਾਕੀ ਮੈਂ ਔਰ ਗੁੰਨੂ ਆ ਗਏ ਸੁਬਹ ਸੁਬਹ ਸ਼ੋਪਿੰਗ। क्या कर रहा था गुन्नू अपने आका पहला हैं? जय जय ਕਦ ਕਰੀ ਦੀ ਆਪਾਂ ਨੇ? ਜੈ ਜੈ ਕਹਾਂ ਕਰੀ ਦੀ ਆਪਾਂ ਨੇ? हैं? इस तरह इस तरह करी थी। अच्छा, यहाँ भी करी थी, और कहाँ करी थी? अच्छा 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 अच्छा। ਗੁੰਨੂ ਸਵੇਰੇ ਹੀ ਉਠਾ ਜਾਂਦਾ। ਚਲੋ ਆਪਣੀ ਹੋ ਗਈ ਹੈ ਜੋ ਵੀ ਆਪਾਂ ਸ਼ੋਪ ਖੋਲਣੇ ਕੇ ਟਾਈਮ ਕਰੀ ਆ। तो ਗੁੰਨੂ ਆਵੇਗੀ, ਪਾਪਾ ਜੈ ਜੈ ਵੀ, ਮੈਂ ਵੀ ਜੈ ਕਰੂੰਗੀ। ਨੂੰ ਤੋ ਬੱਤੀ ਲੈ ਕੇ ਨਹੀਂ ਕਰੀ ਜਾ ਨਾ, ਉਹਨੂੰ ਕਰੀ ਜਾਇਆ ਹੈ ਨਾ ਗੁੰਨੂ। अरे अपना चीची कहाँ है? चीची कहाँ रखी हुई अपन ने? हाँ, चीची के कितने बेबी हैं? हैं, ਦੱਸ ਦੇ ਕਿੰਨੇ ਬੇਬੀ ਆ? ਪਤਾ ਨਹੀਂ, ਮੂਡ ਪਾਇਆ ਮਾਰਾ ਨਾ ਕਬੂਤਰ ਉਧਰ ਉਸਮਾ ਜਿਹੜੇ ਮਾ ਜਹਾਂ ਸਮਾਨ ਰੱਖਿਆ ਹੋਇਆ ਨਾ ਆਪਾਂ ਨੇ, ਪਰ ਕਬੂਤਰ ਰਹਿਣ ਲੱਗੇ। ਹੂੰ तो परा दो बच्चे दे रखे उन्होंने कहा बेबी, दो बेबी, चीची के दो बेबी हैं, है ना गुन्नू? क्या है यार, कुछ नहीं है, पागल बना भाई हो <laughs> नन्नू शाह। हाय हाय। हाँ जी मित्रों, <laughs> क्या हाल चाल है भाई? ब्लॉग बनाने का थोड़ा ਜਿਹਾ ਸਬੱਬ ਨਹੀਂ ਬਣਾ, ਦੋ ਦਿਨ ਤੇ ਨਾ ਲੇਟ ਹੋ ਗਏ ਬਾਈ ਥੋੜੇ ਜਿਹੇ। ਬਾਕੀ ਹਾਂ, ਕੈਮਰੇ ਦੀ ਸੈਟਿੰਗ ਹੀ ਬਾਈ ਆ। ਥੋੜਾ ਜਿਹਾ ਕੰਮ ਜਾਣਾ ਇੱਕ, ਦੇਖਾਂਗੇ ਜੇ ਟਾਈਮ ਲੱਗਿਆ ਤਾਂ ਗੱਡੀ ਧਵਾਵਾਂਗੇ ਯਾਰ। ਗੱਡੀ ਦਾ ਬਹੁਤ ਬੁਰਾ ਹਾਲ ਹੋਇਆ, ਗੱਡੀ ਦਾ ਚੱਕਰ ਹੋਰ ਹੋ ਰਿਹਾ, ਬਾਹਰ ਤੇ ਗੰਦੀ ਹੁੰਦੀ ਤਾਂ ਮੈਂ ਘਰੇ ਹੀ ਧੋ ਲੈਂਦਾ, ਕੋਈ ਚੱਕਰ ਨਹੀਂ ਦਾ, ਪਰ ਗੱਡੀ ਦਾ ਹਾਲ ਹੋ ਰਿਹਾ ਅੰਦਰ ਦੇ ਬੁਰਾ ਹਾਲ, ਸਾਰਾ ਬੁਰਾ ਹਾਲ ਹੋਇਆ ਪਿਆ। ਵੈਕਿਊਮ ਕਰਾਉਣੀ ਗੱਡੀ, ਵੈਕਿਊਮ ਜ਼ਰੂਰੀ ਹੈ ਯਾਰ ਅੰਦਰ ਨਾ ਸਾਰਾ ਕਿ ਤੁਹਾਨੂੰ ਪਤਾ ਹੀ ਹੈ, ਫਿਰ ਮਿੱਟੀ ਘੱਟਾ ਅੰਦਰ ਚਲੇ ਜਾ ਆ। ਓਹੋ।
ਬਾਕੀ ਜਾ ਕੇ ਆਊਂ ਮੈਂ ਹੀ ਰਾਜਪੁਰਾ ਬਾਈ, ਰਾਜਪੁਰਾ ਕੰਮ ਆ ਥੋੜਾ ਜਿਹਾ। ਟਾਈਮ ਤਾਂ ਖਾਸਾ ਹੋ ਗਿਆ, ਅੱਜ ਸਾਢੇ ਚਾਰ ਹੋ ਗਏ। ਦੁਪਹਿਰੇ ਮੈਂ ਅੱਜ ਪੜਕਾ ਨਾ, ਕਿਉਂਕਿ ਕੱਲ ਬੁਖਾਰ ਤਾ, ਬੁਖਾਰ ਕਰਕੇ ਸਾਲੀ ਨੀਂਦ ਵਧੀਆ ਆ ਗਈ। ਮੈਂ ਮੈਨੂੰ ਦੁਪਹਿਰੇ ਮੈਂ ਜਾਣਾ। ਬਾਕੀ ਅੱਜ ਸਮਾਨ ਵੀ ਆਉਣਾ ਤਾਂ ਚਲੋ ਉਹ ਉਤਰਵਾ ਲੈਂਗੇ। ਡੈਡੀ ਯਾਰ ਦੀਸ਼ੂ ਹੈ ਆ, ਮੈਨੂੰ ਕਿਹਾ ਬਿੱਲ ਪਾ ਦੇਖ ਕੇ ਆਪਣਾ ਉਤਰਵਾ ਲਿਓ, ਜੋ ਜੋ ਆਈਟਮਾਂ ਹੋਵਾਂਗੀ ਵਹਾਂ ਅੱਠ ਦਸ ਆਈਟਮਾਂ ਗਿਣਤੀ ਕਰ ਲਿਓ। ਕਰੇ ਠੀਕ ਆ। ਇੱਕ ਵਾਟਰ ਟੈਂਕ ਆਣੇ ਦੇ ਪੈਪ ਤਾਂ ਆਪਣਾ ਦੋ ਇੰਚੀ ਪੈਪ ਘਟ ਰਿਹਾ ਦਾ, ਹੋਰ ਲਟਰਮ ਸ਼ਟਰਮ ਐਮ ਟੀ ਐਫ ਟੀ ਬਹੁਤ ਕੁਛ, ਸਲੋਚਨ, ਸੋਲਵੈਂਟ, ਐਮ ਸੀਲ, ਐਸੀ ਛੋਟੀ ਮੋਟੀ ਚੀਜ਼ਾਂ। ਇੱਕ ਤਾਂ ਇੱਧਰ ਕੋਈ ਜਗ੍ਹਾ ਪਰ ਹੈ ਬਾਈ, ਰਸਤੇ ਮੈਂ ਨਾ ਰੇਤਾ ਗੇਰ ਰਖਿਆ, ਫਿਰ ਰੇਤਾ ਤੋਂ ਗੇਰ ਰਖਿਆ, ਰੇਤੇ ਕੇ ਉੱਪਰ ਐਡੇ ਐਡੇ ਪੱਥਰ ਵੀ ਗੇਰ ਰਖੇ ਆ ਵੀ ਰੇਤੇ ਪਾ ਵੀ ਨਾ ਕੋਈ ਚੜਾਵਾ। ਉਹ ਜਿਸ ਤਰ੍ਹਾਂ ਕਾ ਇੱਕ ਤਾਂ ਬਈ ਉਹਨਾਂ ਨੂੰ ਚੱਲ ਗਲੀ ਦੇ ਰਖੀ ਲੋਕਾਂ ਨੇ, ਠੀਕ ਆ ਵੀ ਤੂੰ ਗੇਰ, ਚੱਲ ਅੱਛੀ ਬਾਤ ਆ, ਗੇਰ ਲਿਆ ਤੈਨੇ ਕੋਈ ਨਹੀਂ ਵੀ ਤੂੰ ਘਰ ਪਰ ਠੀਕ ਆ, ਪਰ ਤੂੰ ਪੱਥਰ ਤੋਂ ਨਾ ਗੇਰ ਕਹੀਂ ਗੱਡੀ ਮਾ ਲੱਗ ਜਾਂ ਕਿਸੇ ਹੋਰ ਮਾ ਲੱਗੇ। ਇਹ ਤਾਂ ਯਾਰ ਕ- ਦੇਖ ਗਲੀ ਮੇ ਗਿਰਾ ਕੋਈ ਨਾ ਕੋਈ तो ਚੜਾਗਾ, ਖਰਾਬ ਤਾਂ ਹੋਵਾਗਾ। ਇਸ ਬਾਤ ਮੈਂ ਕਿਹੜਾ ਕੋਈ ਦਰਾਹੀ ਆ। ਉਹ ਧੁੱਪ ਕਿੰਨੀ ਆ ਬਾਹਰ, ਸਾਲਾ ਇੱਕਦਮ ਕਿਸ ਤਰ੍ਹਾਂ ਲੱਗ ਰਿਹਾ ਕਿ ਮੈਂ ਸਾਰਾ ਦਿਨ ਅੰਦਰ ਬੈਠਾ ਰਹੂੰ ਨਾ, ਮੈਨੂੰ ਆਦਤ ਨਹੀਂ ਹੈਗੀ। ਇੱਕਦਮ ਬਾਹਰ ਧੁੱਪ ਲਗਾ ਬਹੁਤ ਜ਼ਿਆਦਾ ਹੈ ਨਾ। ਕੈਸੀ ਜ਼ਿੰਦਗੀ ਹੋ ਜਾ ਦੁਕਾਨ ਕਰਨੇ ਦੇ ਬਾਅਦ ਬੰਦੇ ਕੀ, ਰੇਲ ਕੇ ਡੱਬੇ ਵਰਗੀ ਸਾਲੀ ਜ਼ਿੰਦਗੀ ਹੋ ਗਈ। ਕਹਿਣਾ ਉਸਕੇ ਉਠਾਂ ਮੂਤ ਕਰਕੇ ਫੇਰ ਬੈਠਦੇ ਆ ਡੱਬੇ ਮਾ, ਬੈਠੇ ਆ ਫੇਰ ਮੂਤ ਕਰਕੇ ਫੇਰ ਬੈਠ ਜਾ। ਰੇਲ ਕੇ ਡੱਬੇ ਵਰਗੀ ਜ਼ਿੰਦਗੀ ਆ ਬਾਈ, ਹੋਰ ਕੁਛ ਨਹੀਂ ਹੈ। ਉਧਰ ਕੌਣ ਟੈਂਟ ਲਾ ਰਿਹਾ ਉਹ ਖੇਤ ਮਾ? ਕਿਸੇ ਦਾ ਵਿਆਹ ਬੂਆ ਮਨ ਲਗਾ। ਖੇਤਾਂ ਦਾ ਫਾਇਦਾ ਲੈ ਲਿਆ, ਵਿਹਲੇ ਆ ਨਾ ਖੇਤ ਤਾਂ ਕਰਕੇ। ਲਓ ਮਿੱਤਰੋ, ਆਹ ਤਾਂ ਕੋਈ ਹੋਰ ਕੰਮ ਦਾ ਅੜ ਗਿਆ, ਹੋਰ ਕੰਮ ਕੋਈ ਸਕੀਮ ਮਿਲ ਗਈ ਦੀ ਆਪਾਂ ਨੂੰ। ਮੈਂ ਕਿਹਾ ਸਕੀਮ ਨਹੀਂ ਛੋੜਦੇ ਆਪਾਂ ਕੋਈ ਵੀ, ਠੀਕ ਨਹੀਂ ਬਾਈ? ਓਹ ਓਹ, ਕਿਸ ਤਰ੍ਹਾਂ ਲੱਗ ਰਹੀ ਪੇਟੀਆਂ ਓਏ। ਉਹ ਚਲੋ ਫਿਰ ਗੱਡੀ ਫੇਰ ਤਬਾਹ ਹੋ ਜਾਏਗੀ, ਠੀਕ ਨਹੀਂ? ਦੁਕਾਨਦਾਰ ਨੂੰ ਇੱਕ ਇੱਕ ਪਲ ਕਾ ਲਾਹਾ ਹੋਵਾ। ਪੈਸੇ ਬਚਾਣੇ ਯਾਰ ਵੀਰੋ। ਅੱਛਾ, ਬਹੁਤੇ ਵੀਰਾਂ ਨੇ ਉਹ ਆ ਦੁਕਾਨ ਮੇ ਪਤਾ ਨਹੀਂ ਕਿੰਨਾ ਕੁ ਪ੍ਰੋਫਿਟ ਆਈ, ਉਹ ਆ ਉਹ, ਐਸਾ ਕੁਝ ਨਹੀਂ ਹੁੰਦਾ ਵੀਰੇ। ਕਿਸੇ ਨੂੰ ਮਾਲਿਕ ਇੱਕ ਦਿਨ ਮੱਲ ਮਾਰਨੇ ਵਾਲੀ ਕੋਈ ਵੀ ਚੀਜ਼ ਨਹੀਂ ਹੈ। ਪਤਾ ਕਿਆ ਚੀਜ਼ ਹੈ, ਦੁਕਾਨਦਾਰੀ ਮੈਂ ਸਾਰੀ ਚੀਜ਼ਾਂ ਪ੍ਰੋਫਿਟ ਵਾਲੀ ਨਹੀਂ ਹੈ, ਅੱਛਾ ਸਾਰੀ ਲੋਸ ਵਾਲੀ ਨਹੀਂ ਹੈ। ਆਪਾਂ ਉਹ ਕਹਦੇ ਵੀ ਸਾਰੀ ਪ੍ਰੋਫਿਟ ਵਾਲੀ ਨਹੀਂ, ਸਾਰੀ ਲੋਸ ਵਾਲੀ ਨਹੀਂ ਹੈ, ਸਾਰੀ ਪ੍ਰੋਫਿਟ ਵਾਲੀ ਨਹੀਂ, ਕੁਝ ਲੋਸ ਵਾਲੀ ਨਹੀਂ ਹੈ। ਬ- ਮਿਲ ਮਲ ਕਿਆ ਕਹਿਣ ਲੱਗ ਰਿਹਾ ਤਾ, ਮਿਲ ਜੁਲ ਕਾ ਕੰਮ ਚਲਾ ਆ। ਇਹ ਜਿਸ ਤਰ੍ਹਾਂ ਪਾਈਪ ਆ ਯਾਰ, ਪਾਈਪ ਮਾ ਤਾਂ ਕੁਛ ਨਹੀਂ ਹੈ, ਪਾਈਪ ਨਹੀਂ ਦੇਣਾ ਪੜਾ, ਰੇਟ ਟੂ ਰੇਟ ਜਾ ਆ। ਤਾਰਾਂ ਕੇ ਡੱਬੇ ਹੋ ਗਏ, ਹੋਰ ਐਸੀ ਚੀਜ਼ਾਂ ਜਿਹੜੀ ਜ਼ਿਆਦਾ ਲੱਗਣੇ ਮੈਂ ਯੂਜ਼ਿਸ ਮਾ, ਉਨਮਾ ਕੁਛ ਨਹੀਂ ਹੈ। ਫਿਟਿੰਗ ਮਾ ਥੋੜਾ ਬਹੁਤਾ ਹੈ ਵੀ ਚੱਲ ਉੱਧਰ ਨਿਕਲ ਜਾ ਉਸਕਾ ਥੋੜਾ ਬਹੁਤਾ। ਤੋ ਕਰਕਾ ਸਾਰੀ ਚੀਜ਼ਾਂ ਮਾ ਬਚਤ ਨਹੀਂ, ਸਾਰੀ ਚੀਜ਼ਾਂ ਮਾ ਘਾਟਾ ਨਹੀਂ। ਤੋ ਸਾਰਿਆਂ ਮੈਂ ਚਲਾ, ਇੱਕੋ ਦਿਨ ਮੈਂ ਕੋਈ ਚੀਜ਼ ਵੀ ਨਹੀਂ ਹੈ ਵੀ ਐਸੀ ਹਾਂ ਵੀ ਇੱਕ ਦਿਨ ਖੋਲੀ ਔਰ ਅੱਜੋ ਸਾਰਾ ਕੁਝ ਹੋ ਜਾਏਗਾ, ਐਸਾ ਕਿਸੇ ਵੀ ਕੰਮ ਮਾ ਕੁਛ ਨਹੀਂ ਹੈ ਬਾਈ। ਕਈ ਬੰਦਿਆਂ ਨੂੰ ਭੁਲੇਖਾ ਹੋਆ, ਲੈ ਦੁਕਾਨ ਖੋਲੀ ਬਈ ਮੋਟੀ ਮਾਰਾ ਮਾਰਨੀ ਉਹ ਹੋ ਗਈ, ਕਿਉਂਕਿ ਵੀਰੇ ਕੋਈ ਗਾਹਕ ਕੋਈ ਨਿਆਣਾ ਤਾਂ ਹੈ ਨਹੀਂ। ਅੱਛਾ, ਆਨਲਾਈਨ ਕਰਕੇ ਵੀਰੇ ਸਭ ਚੀਜ਼ਾਂ ਦਾ ਰੇਟ ਆਨਲਾਈਨ ਨਿਕਲ ਜਾ। ਆਪਣੇ ਵਿੱਚ ਜਿਤਨੀ ਵੀ ਚੀਜ਼ਾਂ ਆ ਰਹੀਆਂ, ਕੰਪਨੀ ਕੀ ਚੀਜ਼ਾਂ ਕਰਕੇ ਨਾ ਹਰੇਕ ਚੀਜ਼ ਦਾ ਆਨਲਾਈਨ ਰੇਟ ਨਿਕਲ ਜਾ। ਇੱਕ ਦੇਖੋ ਐਸੀ ਚੀਜ਼ਾਂ ਹੋਵਾਂ ਜਿਨ੍ਹਾਂ ਰੇਟ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ। ਜਿਸ ਤਰ੍ਹਾਂ ਕੱਪੜਾ ਮਾਰਕੀਟ ਆ, ਉਸਮਾ ਰੇਟ ਦਾ ਕਿਸੇ ਨੂੰ ਕੋਈ ਪਤਾ ਨਹੀਂ ਹੈ। ਜਿਹੜਾ ਆਪਣਾ ਲੋਕਲ ਮਾਰਕੀਟ ਮਾ ਵਿਕਾ ਕੱਪੜਾ, ਉਸਮਾ ਕੋਈ ਕਿਸੇ ਕੀ ਚੀਜ਼ ਆਨਲਾਈਨ ਕਿਹੜਾ ਹੈ ਬਾਈ, ਕੋਈ ਚੀਜ਼ ਨਹੀਂ ਹੈ। ਇਨ ਪਰ ਸਾਰਿਆਂ ਪ੍ਰਿੰਟ ਰੇਟ ਆਵਾ, ਸਾਰਿਆਂ ਨੂੰ ਪਤਾ ਵੀ ਇਤਨਾ ਉਹ ਹੋਣਾ ਵਾਹ ਹੋਣਾ, ਸਭ ਚੀਜ਼ਾਂ ਦਾ ਪਤਾ ਹੋਆ ਗਾਹਕ ਨੂੰ। ਐਸਾ ਕੁਝ ਨਹੀਂ ਹੁੰਦਾ ਹੈ ਵੀ ਮੋਟਾ ਟਾਂਕਾ ਬੰਦਾ ਲਾ ਲੇ ਵੀ ਕਿਸੇ ਚੀਜ਼ ਦਾ ਪਤਾ ਨਹੀਂ ਹੈ, ਉਹ ਚੀਜ਼ ਕੁਝ ਨਹੀਂ ਹੈ ਵੀਰੇ। ਇੱਕ ਦਿਨ ਮੈਂ ਕੁਝ ਨਹੀਂ ਬਣਦਾ ਹੈ, ਇਹ ਤੋਂ ਲੰਬੇ ਟਾਈਮ ਤੱਕ ਚੱਲਦੇ ਰਹਾ। ਚਲੋ ਹੌਲੀ ਹੌਲੀ ਆਪਣਾ ਸਹੀ ਚਲੋ ਸਭ ਕੁਝ ਬਣਾ ਬਾਈ। ਇੱਕ ਆਪਣੀ ਨੀਤ ਸਾਫ਼ ਹੋਣੀ ਚਾਹੀਦੀ। ਜੇ ਆਪਣੇ ਅੰਦਰ ਨਹੀਂ ਹੋਗਾ ਨਾ, ਹਾਏ ਅੱਜੋ ਬਣ ਜਾ, ਹਾਏ ਅੱਜੋ ਬਣ ਜਾ, ਹਾਏ ਅੱਜੋ ਬਣ ਜਾ, ਹਾਏ ਨਿਊ ਹੋ ਗਿਆ, ਵਾਹ ਹੋ ਗਿਆ। ਹਲੇ ਤੱਕ ਵੀ ਦੁਕਾਨ ਨੂੰ ਦੋ ਮਹੀਨੇ ਹੋ ਗਏ, ਬੱਚਤ ਦਾ ਤਾਂ ਪਤਾ ਨਹੀਂ ਬਾਈ, ਆਪਣੇ ਲੱਗ ਜ਼ਰੂਰ ਰਹੇ ਹਾਂ, ਆਪਣੇ ਹੋਰ ਪੰਜ ਸੱਤ ਲੱਖ ਰੁਪਏ ਦੀਏ ਉਹ ਵਿੱਚੋਂ ਆ ਦੁਕਾਨ ਕੀ। ਕਿਉਂ ਵੀਰੇ, ਪਹਿਲਾਂ ਆਪਾਂ ਨੂੰ ਪਤਾ ਨਹੀਂ ਤਾਂ ਸਟਾਕ ਕਾ, ਇਹ ਹੌਲੀ ਹੌਲੀ ਸਟਾਕ ਕਾ ਪਤਾ ਲੱਗਾ ਵੀ ਉਹ ਸਟਾਕ ਸਟਾਕ ਵੀ ਵਧਾਉਂਦੇ ਜਾ ਰਹੇ। ਜਿਉਂ ਜਿਉਂ ਦੁਕਾਨਦਾਰੀ ਵੱਧਦੀ ਜਾ ਰਹੀ ਆ, ਸਟਾਕ ਵੀ ਵਧਾਉਣਾ ਪੜਾ ਬਈ ਹਾਂ ਚੀਜ਼ ਚੀਜ਼ ਕੀ ਡਿਮਾਂਡ ਜ਼ਿਆਦਾ ਆ, ਇਹ ਚੀਜ਼ ਇਸ ਤਰ੍ਹਾਂ ਹੋ ਜਾ, ਇਹ ਚੀਜ਼ ਉਸ ਤਰ੍ਹਾਂ ਹੋ ਜਾ। ਅੱਜ ਤੇ ਪਹਿਲਾਂ ਕੁਛ ਹੋਰ ਤਾਂ, ਇੱਕ ਮਹੀਨਾ ਪਹਿਲਾਂ ਜਦ ਆਪਣੀ ਕੁਛ ਹੋਰ ਸੋਚੀ ਸੋਚਣੀ ਦੀ ਵੀ ਉਹ ਚੀਜ਼, ਉਹ ਚੀਜ਼, ਉਹ ਚੀਜ਼, ਫਿਰ ਇਸ ਤਰ੍ਹਾਂ ਇਸ ਤਰ੍ਹਾਂ ਹੌਲੀ ਹੌਲੀ ਚੱਲਦਾ ਚਲਾ ਜਾ। ਕੋਈ ਬੰਦਾ ਨਾ ਬਿਜ਼ਨਸ ਹੋ ਗਿਆ ਕਿਸੇ ਮਾ ਆਉਣਾ ਨਾ, ਇੱਕ ਤਾਂ ਠੰਡੇ ਮਤੇ ਕੇ ਲਾਓ, ਇੱਕ ਆਓ ਜਦ ਜਦ ਆਪਣੇ ਬਾ ਗੁੰਜਾਇਸ਼ ਹੈ ਆ ਆਰ ਥੋੜਾ ਆਪਾਂ ਸਬਰ ਕਰ ਚੱਲ ਸਕਾਂ। ਜੇ ਆਪਾਂ ਸੋਚਾਂ ਵੀ ਹਾਂ ਵਿਆਜ ਪਾ ਪੈਸਾ ਚੱਕਾ ਨਿਊ ਕਰਕਾ ਉਹ ਕਰਕਾ ਫਿਰ ਆਵਾਂਗੇ, ਫਿਰ ਆਪਾਂ ਨੂੰ ਔਖਾ ਹੋ ਜਾਏਗਾ ਬਾਈ, ਬਹੁਤ ਔਖਾ ਹੋ ਜਾਏਗਾ। ਕਿਉਂ ਆਪਾਂ ਨੂੰ ਫਿਰ ਬੱਚਤ ਕੀ ਹੋ ਜਾਏਗੀ ਯਾਰ, ਵਿਆਜ ਕੱਢਣਾ, ਕਿਸ਼ਤ ਕੱਢਣੀ, ਹਾਏ ਨਿਊ ਹੋ ਗਿਆ, ਵਾਹ ਹੋ ਗਿਆ। ਫਿਰ ਆਪਾਂ ਥੋੜਾ ਜਿਹਾ ਰੇਟ ਵੀ ਆਪਾਂ ਨਿਊ ਸੋਚਾਂਗੇ ਵੀ ਚੱਲ ਚੱਕਦੇ ਆ, ਨਿਊ ਹੋ ਗਿਆ, ਵਾਹ ਹੋ ਗਿਆ। ਉਸ ਚੀਜ਼ ਮਾ ਥੋੜਾ ਜਿਹਾ ਘੱਟ ਹੀ ਆਪਾਂ ਨੂੰ ਨੁਕਸਾਨ ਹੋਆ, ਕੋਈ ਵਾਧਾ ਨਹੀਂ। ਬਿਜ਼ਨਸ ਮਾ ਤਾਂ ਸਬਰ ਆ, ਜਿੰਨਾ ਬੰਦਾ ਕਰ ਲੇਗਾ, ਜਿੰਨੀ ਨੀਤ ਸਾਫ਼ ਰੱਖ ਲੇਗਾ, ਜਿੰਨਾ ਸਬਰ ਕਰ ਲੇਗਾ। ਇੱਕ ਕਿਸੇ ਗੱਲ ਵੀ ਖੁੰਦਕ ਖਾਰੀ ਨਹੀਂ ਖਾਣੀ ਹੈ। ਇਸ ਮਾ ਤਾਂ ਠੰਡੇ ਮੱਤੇ ਵਾਲਾ ਕੰਮ ਚਲਾ। ਬਹੁਤ ਮਾਰੇ ਬੰਦੇ ਐਸੇ ਆਵਾਂ ਯਾਰ, ਉਹ ਤਾਂ ਨਿਊ ਕਹਿ ਰਿਹਾ ਵੀ ਇੱਕ ਵਾਰੀ ਮੈਂ ਦੇ ਦੀ ਦੇ ਦੀ, ਉਸੀ ਪਤੇ ਲੈ ਜਿਸ ਪਤੇ ਲੈ ਲਈ ਪਹਿਲਾਂ।
ਉਹ ਚੀਜ਼ ਨਹੀਂ ਚੱਲਦੀ ਵੀਰੇ। ਆਪਣੀ ਤਾਂ ਦੁਕਾਨਦਾਰੀ, ਆਪਣੇ ਪਤਾ ਚਾਹ ਅਗਲਾ ਇੱਕ ਚੀਜ਼ ਆ ਗਿਆ ਲੈਣ, ਚਾਹ ਨਾ ਵੀ ਅਗਲਾ ਕਈ ਵਾਰੀ ਐਸਟੀਮੇਟ ਲਵਾ ਲਿਆ, ਨਹੀਂ ਲੈ ਕੇ ਜਾਂਦਾ। ਕੋਈ ਨਹੀਂ, ਸਬਰ ਰੱਖਣਾ ਪੜਾ, ਇਸਮੇਂ ਕੋਈ ਗੁੱਸਾ ਨਹੀਂ ਹੋਣਾ ਹੈ ਵੀ ਐਸਟੀਮੇਟ ਮੇਰੇ ਪਾਸ ਲਵਾ ਗਿਆ ਜਾਂ ਸਾਰੀ ਚੀਜ਼ ਉਸ ਪਾਸ ਲੈ ਗਿਆ, ਮੇਰੇ ਪਾਸ ਲਈ ਨਹੀਂ ਹੈ। ਯਾਰ ਆਪਣੀ ਮਰਜ਼ੀ ਆ। ਅੱਛਾ, ਸਭ ਤੋਂ ਬੜੀ ਕਿਸਮਤ ਦਾ ਦਾਣਾ ਪਾਣੀ ਆ ਬਾਈ, ਜਿਸਕੇ ਜਿਸਕੇ ਕਰਮਾਂ ਦਾ ਆਪਾਂ ਨੇ ਬੀਜਿਆ ਹੋ ਉਸੀ ਦਾ ਖਾ ਲੈਂਗੇ ਆਪਾਂ, ਹੋਰ ਕਿਸੇ ਦਾ ਤਾਂ ਖਾ ਨਹੀਂ ਸਕਦੇ हैं, ਠੀਕ ਨਹੀਂ? ਨਹੀਂ ਅਗਲੇ ਦਾ ਆਪਣਾ ਹੈ ਕੋਈ ਨਹੀਂ, ਆਪਣੇ ਗੱਲ ਥਿੰਕਿੰਗ ਮਿਲ ਰਹੀ ਹੈ, ਨਹੀਂ ਆਪਣੇ ਗੱਲ ਵਿਚਾਰ ਮਿਲ ਰਹੇ ਹੈ, ਜੇ ਉਸਕਾ ਲੈਣਾ ਦੇਣਾ ਉਸੇ ਦੂਸਰੇ ਦੁਕਾਨਦਾਰ ਗੱਲ ਬਣਿਆ ਹੋਇਆ, ਠੀਕ ਨਹੀਂ? ਆਪਾਂ ਕਿਸ ਤਰ੍ਹਾਂ ਲੈ ਲੈਂਗੇ? ਇਸ ਚੀਜ਼ ਦਾ ਠੰਡੇ ਮੱਤੇ ਗੱਲ ਕੰਮ, ਇਸਮਾ ਗਰਮਾਈ ਵਾਲਾ ਤਾਂ ਕੰਮ ਹੈ ਹੀ ਨਹੀਂ। ਕੋਈ ਵੀ ਦੁਕਾਨਦਾਰੀ ਬੋਲ ਬਾਣੀ ਕੀ ਜਿਸ ਤਰ੍ਹਾਂ ਉਹ ਕਹਿ ਨਹੀਂ ਦਿੰਦਾ, ਕਹਿ ਰਿਹਾ ਵੀ ਮਿੱਠਾ ਬੋਲਣ ਵਾਲਾ ਤਾਂ ਮਿਰਚਾਂ ਹੀ ਵੇਚਦੇ ਆ ਔਰ ਕੌੜਾ ਬੋਲਣ ਵਾਲੇ ਪਤਾ ਗੁੜ ਵੀ ਨਹੀਂ ਵਿਕਦਾ ਹੈ। ਉਹ ਚੀਜ਼ ਆ ਬਾਈ ਦੁਕਾਨਦਾਰੀ, ਕੋਈ ਬਿਜ਼ਨਸ ਦੁਕਾਨਦਾਰੀ ਕਿਆ ਬਈ, ਆਪਣਾ ਬੋਲ ਬਾਣੀ ਔਰ ਇੱਕ ਸਬਰ ਕੇ ਚੱਲਣਾ ਪੜਾ। ਅੱਛਾ, ਕਿਸੇ ਗੱਲ ਖੁੰਦਕ ਨਹੀਂ ਰੱਖਣੀ ਚਾਹੀਦੀ। ਖੁੰਦਕ ਇਸ ਕੰਮ ਬਹੁਤ ਆ ਵਾ, ਕਿਉਂਕਿ ਹਰੇਕ ਬੰਦੇ ਨੂੰ ਹਰੇਕ ਚੀਜ਼ ਦਾ ਪਤਾ ਲੱਗਦਾ। ਅੱਛਾ, ਐਸੀ ਕੋਈ ਚੀਜ਼ ਨਹੀਂ ਹੈ ਮੈਨੂੰ ਇਹ ਨਹੀਂ ਪਤਾ ਲੱਗਦਾ ਹੈ ਵੀ ਕਿਹੜਾ ਬੰਦਾ ਮਾਰੇ ਪਤਾ ਐਸਟੀਮੇਟ ਲਵਾ ਗਿਆ, ਵੀ ਕਿ ਇਸਨੇ ਲਈ ਨਹੀਂ ਚੀਜ਼ ਜਾਂ ਕਹੀਂ ਹੋਰ ਤੇ ਆ ਗਈ, ਸਭ ਕੁਝ ਪਤਾ ਲੱਗਦਾ। ਕਿਉਂਕਿ ਇਸ ਜਿਹੜਾ ਇਸ ਲਾਈਨ ਮਾ ਕੰਮ ਪੜ ਜਾ ਬਾਈ, ਉਹਨੂੰ ਹੌਲੀ ਹੌਲੀ ਪਤਾ ਹੀ ਲੱਗ ਜਾ ਯਾਰ ਸਾਰਾ ਕੁਝ। ਲਿੰਕ ਬਣਾ, ਅਸਲ ਮਾ ਤਾਂ ਲਿੰਕ ਆ ਬੰਦੇ ਕੇ ਜਿਹੜੇ ਬਣਾ। ਜਦ ਤੱਕ ਖੇਤੀ ਕਰਾਂ ਦੇ ਖੇਤੀ ਵਾਲਿਆਂ ਦੇ ਲਿੰਕ ਤੇ, ਜਦ YouTube ਆ ਗਏ, YouTube ਵਾਲੇ ਬੰਦੇ ਕੋਲ ਉਹੀ ਲਿੰਕ ਬਣ ਗਏ। ਤੇ ਜਿਨ ਗੱਲ ਆਪਾਂ ਸੋਚੇ ਕਰਾਂ ਦੇ ਕਦੀ ਵੀ ਇਨ ਗੱਲ ਬੈਠਣਾ ਵਾਹ ਕਰਨਾ, ਇਨ ਗੱਲ ਫੋਟੋ ਹੋ ਜਾ, ਉਨ ਬੰਦਿਆਂ ਨਾਲ ਬੈਠ ਕੇ ਖਾਣਾ ਵੀ ਖਾਇਆ ਹੋਇਆ, ਬੈਠੇ ਵੀ ਰਹੇ ਦੋ ਦੋ ਚਾਰ ਘੰਟੇ, ਉਹਨਾਂ ਗੱਲ ਵੀਡੀਓ ਬਣਾਈ ਗਏ, ਰਾਤਾਂ ਵੀ ਰਹਿ ਕੇ ਆਏ ਉਹਨਾਂ ਗੱਲ, ਘੁੰਮੇ ਫਿਰੇ ਵੀ ਆ, ਸਾਰਾ ਕੁਝ ਹੋਇਆ। ਉਹੀ ਚੀਜ਼ ਆ ਬਈ, ਜਦ ਲਿੰਕ ਬਣਾ ਉਸ ਤਰ੍ਹਾਂ ਦਾ ਲਿੰਕ ਬਣਦਾ ਚਲੇ ਜਾ ਆ। ਦੁਕਾਨਦਾਰ ਕਾ ਵੀ ਇਸ ਤਰ੍ਹਾਂ ਅੱਗੇ ਦੇ ਅੱਗੇ ਹੌਲੀ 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 ਨੌਲੇਜ ਆਈ ਜਾ ਆ। ਇੱਕ ਸੈਪਰੇਟ ਵੀਡੀਓ ਬਣਾਵਾਂਗੇ, ਜਿੰਨੇ ਵੀਰ ਬਿਜ਼ਨਸ ਕਰਨਾ ਚਾਹਾਂ ਵੀ ਕਿਸ ਤਰ੍ਹਾਂ ਤੁਹਾਨੂੰ ਬੰਦੇ ਮਿਲਾਂਗੇ, ਕਿਆ ਹਿਸਾਬ ਕਿਤਾਬ ਆ, ਕਹਾਂ ਦੇ ਸੈਟਅਪ ਕਰੋ ਔਰ ਕਦ ਸਹੀ ਟਾਈਮ ਆ ਬਿਜ਼ਨਸ ਕਰਨੇ ਆ, ਕਦ ਨਹੀਂ ਹੈ, ਉਸ ਚੀਜ਼ ਸਾਰੀ ਦੱਸਾਂਗੇ ਵੀ ਹਾਲੀ ਬਿਜ਼ਨਸ ਕਰੋ ਜਾਂ ਜੋਬ ਪਾ ਫੋਕਸ ਕਰੋ ਜਾਂ ਹੋਰ ਆਪਣਾ ਜਿਹੜਾ ਚੱਲ ਰਿਹਾ ਉਸ 'ਤੇ ਫੋਕਸ ਕਰੋ। ਉਸ ਚੀਜ਼ ਕੀ ਵੀ ਅਲੱਗ ਵੀਡੀਓ ਇੱਕ ਤਿਆਰ ਕਰਾਂਗੇ, ਕਿਉਂਕਿ ਆਪਾਂ ਨੂੰ ਪਤਾ ਲੱਗਿਆ ਆਪਾਂ ਨੇ ਜਿਹੜੀ ਚੀਜ਼ਾਂ ਫੇਸ ਕਰੀ, ਕਿਉਂਕਿ ਮੈਂ ਇਸ ਲਾਈਨ ਦਾ ਬੰਦਾ ਨਹੀਂ ਤਾਂ ਬਹੁਤ ਚੀਜ਼ਾਂ ਐਸੀਆਂ ਵੀ ਜਿਹੜੀ ਆਪਾਂ ਨੂੰ ਫੇਸ ਕਰਨੀ ਪੜੀ, ਪਤਾ ਨਹੀਂ ਲੱਗਿਆ ਹੈ ਉਸ ਕਰਕੇ ਬਾਈ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.